ਉਹ ਕੱਚੇ ਆਲੂ ਖਾਂਦਾ ਬੰਦਾ ਬੁੜਕੇ ਬੜਬੜ, ਕਿਉਂਕਿ ਜੰਗਲੀ ਬੰਦਾ ਇਹ।
ਚੱਲ। ਹੂੰ
ਉਰਿਆ
ਆਇਆ ਬਾਬਾ, ਬਾਬਾ ਆਲੂ ਖਾਣ ਲੱਗਿਆ ਪਿਆ।
ਰੋਕਦੇ ਬਾਈ ਮਰ ਜਾ।
ਹਾਂ
ਰਾਜਸਥਾਨੀ ਸਿਆਮਕੀ ਵਾਲੀਆਂ ਭੇਡਾਂ ਤੇ ਇਹਨਾਂ ਦੀ ਉੱਨ ਬਹੁਤ ਮਹਿੰਗੀ ਹੈ, ਬਰੀਕ ਉੱਨ ਹੈ ਇਹਨਾਂ ਦੀ।
ਹਾਂ, ਵੱਡੇ ਹੋਏ ਨੇ, ਆਈ ਹੁੰਦੇ ਨੇ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਇਹ ਸਿਆਮਕੀ ਵਾਲਾ ਕੱਟ ਲੱਗੇ ਹੋਏ ਐਸੇ ਤਰ੍ਹਾਂ ਇਹ ਜਾਮਣੂ ਨੇ।
ਇਹ ਸ਼ਾਮ ਕੀ ਵਾਲਾ ਕੱਟ ਲੱਗਿਆ।
ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਤੁਹਾਨੂੰ ਭੇਡਾਂ ਦਿਖਾਉਣੇ ਆਗੇ। ਅਸੀਂ ਰਾਸਤੇ 'ਚ ਜਾ ਰਹੇ ਸੀਗੇ, ਆ ਅੱਗੇ ਅੱਗੇ ਆ ਜਾ ਪਹਿਲਾਂ। ਲਹਿਰਾ ਬੇਗਾ Bakra Mandi ਜਾ ਰਹੇ ਸੀਗੇ ਨਾ, ਰਾਜੂ ਆਪਣੇ ਨਾਲ ਆ, ਗੱਲਬਾਤ ਕਰ ਦਿਆਂਗੇ। ਰਾਜੂ ਕੀ ਹਾਲ ਚਾਲ ਨੇ?
ਬਹੁਤ ਵਧੀਆ ਹਾਲ ਹੈ ਜੀ।
ਦਿਖਾਈਏ ਭੇਡਾਂ, ਬਾਈ ਨਾਲ ਗੱਲਬਾਤ ਕਰਦੇ ਆਪਣਾ।
ਹਾਂ, ਤੇ ਆਪਾਂ ਦੇਖੀਏ ਅੱਜ ਭੇਡਾਂ ਤੇ
ਬਾਈ ਕੀ ਹਾਲ ਨੇ?
ਠੀਕ ਹੈ ਜੀ, ਠੀਕ ਹੈ,
ਲੋਕ ਕਰਨਗੇ ਚਹੇਡਾਂ, ਦੇਖ ਰੱਬ ਦੀਆਂ ਖੇਡਾਂ।
ਖੜੀ ਰਾਜੂ, ਖੜ ਜਾ ਖੜ ਜਾ ਖੜ ਜਾ। ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ।
ਹੋਰ ਸੁਣਾ।
ਕਿੱਥੋਂ ਆਏ ਹੋ?
ਰਾਜਸਥਾਨ, ਬੀਕਾਨੇਰ, ਕੋਲਾਇਤ।
ਰਾਜਸਥਾਨ ਬੀਕਾਨੇਰ ਤੋਂ।
ਹਾਂ, ਕਿੱਥੋਂ?
ਇੱਕ ਮਿੰਟ ਮੈਨੂੰ ਆ ਦੇ ਦੇ, ਇੱਕ ਮਿੰਟ। ਰਾਜਸਥਾਨ ਤੋਂ ਆਏ ਹੋ? ਹੈਂ, ਕਿੰਨੀਆਂ ਭੇਡਾਂ ਨੇ ਇਹ?
ਹਾਂ, ਇਹ ਢਾਈ ਸੌ ਨਗ ਹੈ।
ਆ ਅੱਗੇ ਢਾਈ ਸੌ ਨਾਗਾ, ਬੱਕਰੀਆਂ ਬੁੱਕਰੀਆਂ ਵਿੱਚ ਹੀ ਪਾ ਕੇ।
ਹਾਂ ਜੀ, ਬੱਕਰੀਆਂ ਆ ਗਈਆਂ ਪੰਦਰਾਂ ਵੀਹ ਅਲੱਗ।
ਅੱਛਾ ਠੀਕ ਆ। ਕਿੱਦੇ ਚੱਲੇ ਸੀਗੇ?
ਸਾਨੂੰ ਪੰਦਰਾਂ ਵੀਹ ਦਿਨ ਹੋ ਗਏ।
ਪੰਦਰਾਂ ਵੀਹ ਦਿਨ ਹੋ ਗਏ।
ਹਾਂ,
ਕਿੰਨੇ ਕੁ ਦਿਨ ਬਾਹਰ ਰਹੋਗੇ ਹੁਣ?
ਗਰਮੀਆਂ ਗਰਮੀਆਂ ਇੱਧਰ ਹੀ ਰਹੋ।
ਗਰਮੀ ਗਰਮੀ ਇੱਧਰ ਹੈ, ਪੰਜ ਛੇ ਮਹੀਨੇ ਰਹੋਗੇ ਬਾਹਰੇ?
ਹਾਂ ਹਾਂ, ਚਾਰ ਮਹੀਨੇ।
ਲੈ ਵੀ ਚਾਰ ਪੰਜ ਮਹੀਨੇ ਯਾਨੀ ਕਿ ਇੱਥੇ ਰਹਿਣਗੇ ਇਹ।
ਹਾਂ, ਢਾਈ ਸੌ ਨਗ।
ਢਾਈ ਸੌ ਨਾਗਾ ਪੂਰਾ। ਕਿਹੜੀ ਭੇਡ ਆ ਇਹ?
ਇਹ ਸ਼ਾਮ ਕੀ ਵਾਲੀ ਹੈ, ਸ਼ਾਮ ਕੀ, ਸ਼ਾਮ ਕੀ।
ਕਿਹੜੀ?
ਸ਼ਾਮਕੀ ਵਾਲੀਆਂ ਭੇਡਾਂ ਨੇ ਇਹ, ਸ਼ਾਮਕੀ ਵਾਲੀਆਂ ਭੇਡਾਂ, ਰਾਜਸਥਾਨੀ ਸ਼ਾਮਕੀ ਵਾਲੀਆਂ ਭੇਡਾਂ।
ਸ਼ਾਮ ਕੀ। ਰਾਜੂ ਤੋਂ ਪੁੱਛਦੇ। ਠੀਕ ਆ। ਹਾਂ,
ਤੇ ਇਹਨਾਂ ਦੀ ਉੱਨ ਬਹੁਤ ਮਹਿੰਗੀ ਹੈ, ਬਰੀਕ ਉੱਨ ਹੈ ਇਹਨਾਂ ਦੀ।
ਬਰੀਕ ਉੱਨ ਹੈ।
ਲੋਕ ਕਹਿੰਦੇ ਨੇ ਵੀ ਉੱਨ ਵਿਕਦੀ ਨਹੀਂ, ਤੇ ਲੋਕ ਕਹਿੰਦੇ ਨੇ ਨਾ ਉੱਨ ਵਿਕਦੀ।
ਆ ਦੇਖੀ ਹੁਣ ਨਾ।
ਰੋਕੀ ਬਾਈ ਮਰ ਜਾ ਓਏ, ਰੋਕੀ।
ਹੂੰ ਹੂੰ ਹੂੰ
ਇਹਨਾਂ ਦੀ ਉੱਨ ਬਹੁਤ ਵਿਕਦੀ ਹੈ, ਤਾਂ ਖੇਚਲਾ ਕਰਨੀ ਪੈਂਦੀ ਹੈ ਥੋੜੀ ਜਿਹੀ।
ਹਾਂ,
ਬੀਕਾਨੇਰ ਵਿਕਦੀ ਹੈ।
ਬੀਕਾਨੇਰ ਵਿਕਦੀ ਆ।
ਹਾਂ, ਉਰੇ ਤਾਂ ਸਾਡੇ ਪਾਲੀ ਆਜੜੀ ਨੇ ਜਿਹੜੇ ਐਂ ਸਿੱਟ ਦਿੰਦੇ ਨੇ ਮੁੰਨ ਕੇ।
ਸਹੀ ਗੱਲ। ਉਹ ਉੱਨ ਨਹੀਂ ਹੈਗੀ ਨਾ ਜਿਹੜੀ ਆਮ ਆਪਣੀ ਵਾਲੇ ਭੇਡਾਂ ਤੇ ਹੁੰਦੀ ਹੈਗੀ।
ਇਹ ਉੱਨ ਬਹੁਤ ਬਰੀਕ ਉੱਨ ਹੈ, ਵਧੀਆ ਉੱਨ ਹੈ, ਜਮਾ ਬਰੀਕ ਆ।
ਹੂੰ ਹਾਂ ਸਹੀ ਗੱਲ।
ਇਹਦੀ ਕੀਮਤ ਉੱਨ ਦੀ ਬਹੁਤ ਜ਼ਿਆਦਾ।
ਬੀਕਾਨੇਰ ਹੀ ਵਿਕਦੀ ਆ ਪਰ ਇਹ।
ਬੀਕਾਨੇਰ ਜਿੰਨੀ ਮਰਜ਼ੀ ਉੱਨ ਵੇਚ ਲਓ, ਲੋਕ ਉਰੇ ਕਹਿੰਦੇ ਨੇ ਵਿਕਦੀ ਨਹੀਂ, ਉੱਨ ਜ਼ਰੂਰ ਵਿਕਦੀ ਹੈ।
ਹਾਂ ਠੀਕ ਆ।
ਫੈਕਟਰੀ ਵੱਡੀ ਹੈ ਬੀਕਾਨੇਰ।
ਉੱਥੇ ਬੀਕਾਨੇਰ ਦੇ ਵਿੱਚ
ਕਿੱਥੇ ਹੈ ਬੀਕਾਨੇਰ?
ਬੀਕਾਨੇਰ
ਬਹੁਤ ਬੜੀ ਫੈਕਟਰੀ
ਬੀਕਾਨੇਰ ਫੈਕਟਰੀ ਹੈ।
ਇੰਡੀਆ, ਸਾਰੀ ਇੰਡੀਆ ਨੇ।
ਵੱਡੀ ਹੈ।
ਠੀਕ ਆ।
ਮੈਂ ਮੇਰੀਆਂ ਭੇਡਾਂ ਦੀ ਇੱਥੇ ਮੁੰਨ ਕੇ ਐਂ ਸਿੱਟਤੀ ਨਾਲਿਆਂ 'ਚ,
ਆਇਆ ਆਇਆ ਆਇਆ।
ਨਾ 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 ਨਾ, ਐ
ਇਹ ਇੱਕ ਨਹੀਂ ਤੈਨੂੰ ਲੂੰ ਵੀ ਪੱਟ ਕੇ ਦਿੰਦੇ।
ਉੱਥੇ ਕਿੰਨੇ ਰੁਪਏ ਹੁੰਦੀ ਹੈ ਇਹਦੀ ਕੀਮਤ?
ਜਿਹੜੀ ਹੁਣ ਚੈਤ ਦੀ ਉਹਨੇ ਫਾਗਣ ਦੇ ਮਹੀਨੇ ਦੀ ਹੋਲੀ ਤੋਂ ਬਾਅਦ ਇਹ
ਹਾਂ ਹਾਂ,
ਰੋਕ ਦੇ ਮੱਲਾ।
ਦੋ ਸੌ ਰੁਪਇਆ ਕਿਲੋ।
ਦੋ ਸੌ ਰੁਪਏ ਕਿਲੋ ਹੁਣ ਵਾਲੀ।
ਹਾਂ, ਆ ਹੁਣ ਵਾਲੀ ਦੱਸਦੇ ਆ।
ਅੱਛਾ ਵੀ ਹੁਣ ਵਾਲੀ ਦੋ ਸੌ ਰੁਪਏ ਕਿਲੋ।
ਹਾਂ
ਤੇ ਠੀਕ ਆ। ਲਓ ਬਈ ਦੋ ਸੌ ਰੁਪਏ ਕਿਲੋ ਉੱਨ ਵਿਕਦੀ ਆ ਰਾਜੂ, ਇਹਨੇ ਦੇਖ ਲਾ।
ਹਾਂ ਜੀ, ਦੋ ਸੌ ਰੁਪਏ ਕਿਲੋ।
ਹਾਂ
ਮੇਰਾ ਖਿਆਲ ਵੀ ਇੱਕ ਭੇਡ ਦੇ ਉੱਤੋਂ ਉਤਰੇ ਆਉਂਦੀ ਹੋਊ ਜੀ ਦੋ ਕਿਲੋ,
ਹੂੰ
ਨਹੀਂ ਨਹੀਂ, ਸੱਤ ਸੌ ਗ੍ਰਾਮ,
ਸੱਤ ਸੌ ਗ੍ਰਾਮ।
ਸੱਤ ਸੌ ਗ੍ਰਾਮ।
ਸੱਤ ਸੌ ਗ੍ਰਾਮ।
ਛੋਟੀ ਭੇਡ ਹੈ ਨਾ ਇਹ, ਵੱਡੀ ਨਹੀਂ ਨਾ।
ਹਾਂ ਵੱਡੀ ਨਹੀਂ ਹੈਗੀ ਨਾ।
ਹਾਂ,
ਤੇ ਇਹਨਾਂ ਦੀ ਕੀਮਤ ਕੀ ਹੈ ਜੀ ਭੇਡ ਦੀ? ਟਰਾਲੀ ਦੇ ਪਿੱਛੋਂ ਮੋੜ ਬੱਕਰੀਆਂ ਤੇ ਭੇਡਾਂ।
ਇਹਨਾਂ ਦੀ ਕੀਮਤ ਹੈਗੀ ਨੌ ਹਜ਼ਾਰ, ਦਸ ਹਜ਼ਾਰ। ਉਹ ਸੂਈ ਭੇਡ ਪੰਦਰਾਂ ਹਜ਼ਾਰ ਹੈ।
ਸੂਈ ਹੋਈ ਭੇਡ ਪੰਦਰਾਂ ਹਜ਼ਾਰ ਰੁਪਏ
ਸੂਣੇ ਵਾਲੀ ਭੇਡ ਨੌ ਹਜ਼ਾਰ, ਦਸ ਹਜ਼ਾਰ।
ਹਾਂ,
ਜੇ ਇਹਨਾਂ ਚੋਂ ਦੋ ਚਾਰ ਭੇਡਾਂ ਅਸੀਂ ਲਈਏ ਤੂੰ ਦੇ ਸਕਦਾ?
ਕੋਈ ਨਹੀਂ, ਦੇ ਦਾਂਗੇ।
ਠੀਕ ਹੈ, ਮੇਰਾ ਤੂੰ ਨੰਬਰ ਲੈ, ਆ ਮੇਰਾ ਨੰਬਰ ਹੈ ਰਾਜੂ, ਲੈ ਆ ਮੇਰਾ ਨੰਬਰ ਰਾਜੂ ਗੋਟ ਫਾਰਮ, ਆ ਮੇਰਾ ਨੰਬਰ ਹੈ ਰਾਜੂ ਗੋਟ ਫਾਰਮ ਦੜਬਾ ਪੰਜਾਬ, ਮੇਰਾ ਚੈਨਲ ਵੀ।
ਆ ਗਿਆ। ਰਾਜੂ ਦਿਖਾਈਏ ਭੇਡ ਆਪਾਂ ਇੱਕ ਅੱਧੀ, ਫੜ ਆ।
ਹਾਂ ਫੜੋ ਜੀ ਭੇਡਾਂ, ਰੋਕਾ ਮਣੀ ਆ, ਇੱਕ ਭੇਡ ਫੜ ਮਰੋਲੀ ਸੀ ਬੜੀ ਸਾਰੀ, ਬੜੀ ਸਾਰੀ ਭੇਡ ਪਕੜੋ।
ਤੈਨੂੰ ਤਾਂ ਪਤਾ ਹੁਣ ਇਹਨਾਂ ਬਾਰੇ। ਕਿਹੜੀ ਭੇਡ ਦੱਸਿਆ ਸੀ ਇਹ? ਕਿਹੜੀ ਭੇਡ ਆ ਇਹ?
ਇਹ ਸ਼ਿਆਮਕੀ ਵਾਲੀਆਂ ਭੇਡਾਂ ਨੇ ਜੀ, ਸ਼ਿਆਮਕੀ ਭੇਡਾਂ, ਇਹ ਨਸਲ ਅੱਡ ਹੈ।
ਸਿਆਮਕੀ ਵਾਲੀਆਂ। ਇਹ ਅੱਡ ਨਸਲ ਹੁੰਦੀ ਆ।
ਹਾਂਜੀ, ਇਹ ਅੱਡ ਨਸਲ ਹੈ, ਮੈਨੂੰ ਪਤਾ ਇਹਨਾਂ ਬਾਰੇ।
ਦਿਖਾ ਬੱਬੂ ਨਸਲ ਭੇਡਾਂ ਦੇ ਨਾ। ਇੱਕ ਤਾਂ ਹੁੰਦੀ ਆ ਕਿ ਜਾਮਨਾ ਪਰੀ ਹੈ, ਉਹ ਇਦੋਂ ਵੱਡੀ ਹੁੰਦੀ ਆ ਕਜਲੀ, ਉਹ ਵੀ ਠੀਕ ਆ,
ਬਾਕੀ ਉਹ ਇਦੋਂ ਵੱਡੀ, ਤੇ ਇੱਕ ਹੁੰਦੀ ਹੈ ਕਜਲੀ, ਕਾਲੇ ਮੂੰਹ ਦੀ, ਚਿੱਤ ਕਬਰਾ ਮੂੰਹ, ਚਿੱਟੀ ਭੇਡ। ਇੱਕ ਹੁੰਦੀ ਹੈ ਕਾਲੀ, ਉਹ ਵੀ ਕਜਲੀ ਚ ਆ ਗਈ।
ਉਹ ਵੀ ਕਜਲੀ ਚ ਆ ਗਈ।
ਇੱਕੋ ਹੀ ਖਾਨਦਾਨ ਪਰਿਵਾਰ ਹੈ ਉਹਨਾਂ ਦਾ।
ਠੀਕ ਆ,
ਇੱਕ ਆ ਗਈ ਭੇਡ ਦੇਸੀ, ਮੁੰਜਲ ਦੇਸੀ, ਉਹ ਆਪਣੇ ਪੰਜਾਬ ਦੀ ਮੁੰਜਲ ਦੇਸੀ ਭੇਡ ਹੈ, ਤੇ ਜਿਨ੍ਹਾਂ ਨੂੰ ਕਹਿੰਦੇ ਆਪਾਂ ਦੇਸੀ ਮੁੰਜਲ ਭੇਡ।
ਦੇਸੀ। ਠੀਕ ਆ। ਹੂੰ ਫੜੀ ਯਾਰ ਭੇਡ ਕੋਈ ਬਾਈ।
ਇੱਕ ਭੇਡ ਫੜ ਲਾ ਬਸ।
ਲੈ ਵੀ ਇੱਕ ਭੇਡ ਫੜ ਲਾ, ਤੁਹਾਨੂੰ ਸ਼ਾਮ ਕੀ ਭੇਡ ਦਿਖਾਉਣੇ ਆ ਨਾ, ਸ਼ਾਮ ਕੀ।
ਹਾਂਜੀ, ਤੇ ਉਹ ਕੱਚੇ ਆਲੂ ਖਾਂਦਾ ਬੰਦਾ ਬੁੜਕੇ ਬੜਬੜ, ਕਿਉਂਕਿ ਜੰਗਲੀ ਬੰਦਾ ਇਹ।
ਚੱਲ ਹੂੰ
ਉਰਿਆ
ਆਇਆ ਬਾਬਾ, ਬਾਬਾ ਆਲੂ ਖਾਣ ਲੱਗਿਆ ਪਿਆ।
ਰੋਕਦੇ ਬਾਈ ਮਰ ਜਾ। ਜੋ ਕਿ ਬੰਦਾ ਬੀਕਾਨੇਰ ਦਾ ਬੰਦਾ, ਰਾਜਸਥਾਨੀ ਬੰਦਾ ਹੈ, ਜੰਗਲੀ ਬੰਦਾ ਹੈ, ਬਿਨਾਂ ਭੁੰਨੇ ਆਲੂ, ਬਿਨਾਂ ਦਾਲ ਸਬਜ਼ੀ, ਬਿਨਾਂ ਨੂਣ ਲਾਏ ਕੱਚੇ ਆਲੂ ਬੜਬੜ ਖਾਂਦਾ, ਚਾਹੇ ਦੋ ਕਿਲੋ ਖਵਾ ਦੋ।
ਹਾਂ ਹੂੰ ਹੂੰ ਹੂੰ
ਇਹ ਕਹਿੰਦਾ ਵੀ
ਵਧੀਆ ਸਵਾਦ ਆ ਇਹ। ਕਿੰਨਾ ਸਵਾਦ ਲੱਗਦਾ? ਮਿੱਠਾ ਗਾ ਕਿ ਕਿਵੇਂ?
ਇਹ ਕਹਿੰਦਾ ਬਈ
ਮਿੱਠਾ ਹੈ, ਮਿੱਠਾ ਹੈ, ਹਾਂ ਮਿੱਠਾ
ਮਿੱਠਾ ਹੈ।
ਮਿੱਠਾ,
ਹੈ।
ਕਹਿੰਦਾ ਮਿੱਠਾ ਹੈ।
ਇਹ ਕਹਿੰਦਾ ਵੀ ਅਸੀਂ ਜੰਗਲਾਂ ਦੇ ਵਿੱਚ ਰਹਿੰਦੇ ਹਾਂ, ਰੋਟੀ ਪਾਣੀ ਟਾਈਮ ਨਾਲ ਬਣਦਾ ਨਹੀਂ, ਅੱਧੀ ਭੁੱਖ ਤੇ ਆ ਕੱਟਦੇ ਹਾਂ, ਅਸੀਂ ਆਲੂ ਖਾ ਕੇ ਟਾਈਮ ਕੱਟਦੇ ਹਾਂ।
ਹੂੰ ਹੂੰ ਸਹੀ ਗੱਲ ਹੈ।
ਆਲੂ ਰੋਜ਼ ਦੋ ਕਿਲੋ ਖਾਂਦਾ ਬੰਦਾ, ਖਾ ਕੇ ਹਜਮ।
दो किलो, दो किलो रोज,
ਆਹ ਦੇਖੋ ਜੀ, ਕਹਿੰਦਾ ਦੋ ਕਿਲੋ ਦੋ ਕਿਲੋ ਆਲੂ।
दो किलो रोज, हाँ दो किलो रोज खाऊं मैं। मिठा लगता है, मैं भूखा मरूं।
ਇਹ ਕਹਿੰਦਾ ਜੀ ਮੈਂ ਭੁੱਖਾ ਮਰਦਾ, ਮਿੱਠਾ ਲੱਗਦਾ, ਆਲੂ ਦੋ ਕਿਲੋ ਰੋਜ਼ ਖਾਂਦਾ।
ਕੱਚੇ ਹੀ।
ਹਾਂ, ਕੱਚੇ ਕੱਚੇ ਆਲੂ ਖਾਂਦਾ ਬੰਦਾ ਕੋਈ ਮੇਰਾ ਖਿਆਲ ਵੀ ਖਾ ਨਹੀਂ ਸਕਦਾ।
ਕੱਚਾ।
ਹੂੰ
ਸ਼ਾਬਾਸ਼ ਇਸ ਬੰਦੇ ਦੇ ਜਿਹੜੇ ਇਹਦੀ ਮਾਂ ਨੇ ਜੰਮਿਆ।
ਹੋ ਜਾਂਦਾ ਹੈ।
ਇਸ ਬੰਦੇ ਦੀ ਮਸ਼ੀਨਰੀ ਇਹੀ ਜਿਹੀ ਅੰਦਰ ਜਿਹੜੀ ਕਿ ਨਾਲ ਦੀ ਨਾਲ ਆਲੂ ਨੂੰ ਸੋਧ ਕੇ ਹਜਮ ਕਰਦੀ ਹੈ, ਤੇ ਬਹੁਤ ਇਹਦੀ ਅੰਦਰੋਂ ਹੇਠ ਤਕੜੀ ਹੈ।
ਤਕੜੀ ਮਸ਼ੀਨਰੀ ਹੈ। ਹੂੰ ਹਾਂ
ਵੀ ਇਹੋ ਜਿਹੇ ਇਨਸਾਨ, ਇਹੋ ਜਿਹੇ ਵਿਰਸੇ ਅੱਜ ਕੱਲ੍ਹ ਸਾਨੂੰ ਦੇਸੀ ਬੰਦੇ ਦੇਖਣ ਨੂੰ ਕੋਈ ਕੋਈ ਮਿਲਦੇ ਨੇ।
ਹੂੰ ਸਹੀ ਗੱਲ ਹੈ।
ਧੰਨਵਾਦ ਇਸ ਬੰਦੇ ਦੇ। ਤੇ ਅਸੀਂ ਹੁਣ ਭੇਡ ਦਿਖਾਉਂਦੇ ਹਾਂ।
ਹਾਂ ਭੇਡ ਦਿਖਾ ਰਾਜੂ।
ਇਹ ਹੈ ਜੀ ਸ਼ਿਆਮਕੀ ਵਾਲੀ ਭੇਡ।
ਸ਼ਾਮ ਕੇ ਛੋਟੀ ਪੂੰਛ ਵਾਲੀ ਹੈ ਨਾ।
ਹਾਂ, ਤੇ ਆਹ ਦੇਖੋ, ਆਹ ਦੇਖੋ ਇਹਦੀ ਬਰੀਕ ਲੂਈ, ਬਰੀਕ ਲੂਈ ਜੀ, ਜਮਾ ਬਰੀਕ ਲੂਈ ਹੈ ਤਰਸੇਮ ਜੀ, ਛੋਟੀ ਪੂੰਛ ਵਾਲੀ,
ਆਏ ਬਾਈ ਹੋਈ ਮਾੜਾ ਇੱਧਰ ਇੱਧਰ ਆ। ਲੈ ਵੀ ਦੇਖ ਸਕਦਾ ਨਾ ਬਰੀਕ ਛੋਟੀ ਪੂੰਛ ਵਾਲੀ ਪੂੰਛ ਦਿਖਾ ਦੇ ਬਾਈ।
हाँ देखो ਕੰਨ ਕੱਟੇ ਜੀ,
ਜਮਾ ਬਰੀਕ ਲੂਈ, ਕੰਨ ਕੱਟੇ ਹੋਏ ਇਹਨਾਂ ਦੇ, ਭੂਰੇ ਕੰਨ, ਭੂਰੇ ਮੂੰਹ, ਤੇ ਪੂਰੀ ਜਵਾਨ ਭੇਡ, ਅੱਠ ਦੰਦ।
ਲੈ ਵੀ ਲੰਮਾ ਮੂੰਹ ਹੈ ਨਾ, ਅੱਠ ਦੰਦ ਹੋ ਗਏ।
ਤੇ ਇਹਨਾਂ ਨੂੰ ਕਹਿੰਦੇ ਨੇ ਭੇਡਾਂ, ਰਾਜਸਥਾਨੀ ਭੇਡਾਂ।
ਲੈ ਇਹ ਕੱਦ ਐਡਾ ਹੀ ਹੋ ਜੂ ਬਸ, ਐਡਾ ਕੀ ਰਹੂ ਕੱਦ?
ਇਦਾਂ ਕੀ ਕਰਦੇ।
ਤੇ ਬੱਚੇ ਇਹ ਦੋ ਦੋ ਵੀ ਦਿੰਦੀਆਂ, ਇੱਕ ਇੱਕ ਵੀ ਦਿੰਦੀਆਂ।
ਇਹ ਵੀ ਕੱਦ।
ਹਾਂ, ਇੱਕ ਇੱਕ ਦੋ ਦੋ ਦੀ ਦੇ।
ਹੂੰ
ਤੇ ਇਹਨਾਂ ਦੀ ਕੀਮਤ ਸੂਈ ਹੋਈ ਦੀ ਪੰਦਰਾਂ ਹਜ਼ਾਰ, ਇਹਨਾਂ ਦੀ ਗੱਭਣ ਦੀ ਕੀਮਤ ਨੌ ਹਜ਼ਾਰ, ਦਸ ਹਜ਼ਾਰ।
ਹੂੰ ਠੀਕ ਆ। ਥਣ ਥੁਣ ਕਿਵੇਂ ਹੁੰਦੇ ਨੇ ਇਹਦੇ? ਦਿਖਾਈ ਮਾੜਾ ਜਿਹਾ।
ਥਣ ਇਹਨਾਂ ਦੇ ਬਹੁਤ ਵਧੀਆ ਨੇ ਜੀ।
ਦਿਖਾਈ ਬੱਬੂ, ਥੱਲੋਂ ਦੀ ਥਣ ਦਿਖਾ ਦੇ।
ਥੱਲੋਂ ਦੀ ਲੱਤ ਚੱਕ ਮਾੜੀ ਜੀ,
ਲੈ ਵੀ ਥਣ ਥਣ ਦੇਖ ਸਕਦਾ, ਐਡਾ ਕੀ ਲੇਵਾ ਹੁੰਦਾ ਬਸ ਇਹਦਾ। ਹੈਂ।
ਆਹ ਦੇਖੋ ਜੀ,
ਵਾਹ ਵਾਹ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਥੱਲੋਂ ਥੱਲੋਂ ਦੀ ਕਰਕੇ।
ਛੱਡ ਦੋ ਜੀ,
ਲੈ ਵੀ ਦੇਖ ਸਕਦੇ ਹੋ ਨਾ,
ਛੱਡ ਦੇ
ਲੈ ਵੀ ਸ਼ਾਮ ਕੀ ਭੇਡ ਹੈ।
ਬਸ ਸਾਰੀਆਂ ਦਾ ਸ਼ਾਟ ਮਾਰ ਲੈ ਇੱਕ।
ਬੱਚਾ ਦਿਖਾਓ ਕੋਈ ਫੜ ਕੇ ਸ਼ਾਮ ਕੀ ਭੇਡ ਦਾ। ਆਇਆ ਬੱਬੂ ਅੱਗੇ ਆ ਜਾ,
ਸ਼ਾਮ ਕੀ ਭੇਡ ਦਾ ਬੱਚਾ, ਇੱਕ ਬੱਚਾ ਚੱਕੀ ਛੋਟਾ ਛੋਟਾ ਜਿਹਾ
ਕੋਈ ਉਹਨੂੰ ਬੱਚਾ ਦਿਖਾਉਣਾ ਤੁਹਾਨੂੰ ਨਾਲ। ਇਹ ਸ਼ਾਮ ਕੀ ਭੇਡ।
ਗੋਲ ਕੰਨਾਂ ਵਾਲਾ। ਇਹ ਪੰਜਾਬੀ ਬੰਦਾ ਆਪਣੇ ਪੰਜਾਬ ਦਾ ਨਾ ਨੌਕਰ ਰੱਖਿਆ ਵੀ ਦੋ ਮਹੀਨੇ ਅਸੀਂ ਕਰਸਾ ਕਰਸਾ ਤੁਹਾਡੇ ਇੱਥੇ ਟਾਈਮ ਕੱਟਾਂਗੇ ਪੰਜਾਬ 'ਚ।
ਅੱਛਾ ਅੱਛਾ, ਉਰੇ ਕੰਮ ਆਪਾਂ ਕਿੰਨਾ ਟਾਈਮ ਉਹ ਕਰੀਆਂ ਨੇ ਇਹ ਭੇਡਾਂ ਚਾਰੀਆਂ ਨੇ ਰਾਜੂ?
ਮੈਂ ਭੇਡਾਂ ਚਾਰੀਆਂ ਨੇ ਜੀ ਬਾਰਾਂ ਸਾਲ, ਬਾਰਾਂ ਸਾਲ ਉੱਠ ਚਾਰੇ, ਚੌਵੀ ਸਾਲ, ਬਾਰਾਂ ਸਾਲ ਮੈਨੇ ਸੀਰ ਕਰਿਆ, ਬਲਦ ਗੱਡਾ ਵਾਹਿਆ, ਪਾਲੀ ਹੋ ਰਿਹਾ ਮੈਸਾਂ ਦਾ।
ਬਾਰਾਂ ਸਾਲ। ਠੀਕ ਆ। ਹੂੰ ਹਾਂ ਠੀਕ ਆ।
ਤੇ ਹੁਣ ਮੈਨੂੰ ਪੱਚੀ ਸਾਲ ਹੋ ਗਏ ਇੱਧਰਲੇ ਕੰਮਾਂ 'ਚ ਬੜੇ ਨੂੰ, ਮੈਂ ਤਾਂ ਉਮਰ ਗਾਲਤੀ ਸਾਰੀ।
ਅੱਛਾ ਠੀਕ ਆ।
ਦੇਖੋ ਜੀ ਬੱਚੇ ਦੇ ਕੰਨ ਦੇਖੋ।
ਇਹ ਵੱਡੇ ਹੋਏ ਨੇ ਇਹ? ਨਹੀਂ, ਆਈ ਹੁੰਦੇ ਨੇ ਇਹ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਇਹ ਸ਼ਾਮਕੀ ਵਾਲਾ ਕੱਟ ਲੱਗੇ ਹੋਏ ਐਸੇ ਤਰ੍ਹਾਂ ਇਹ ਜਾਮਣੂ ਨੇ,
ਇਹ ਸ਼ਾਮ ਕੀ ਵਾਲਾ ਕੱਟ ਲੱਗਿਆ
ਲੈ
ਜਾਮਣ।
ਇਹ ਜਾਮਣੂ ਨੇ ਰੱਬ ਦੀ ਤਸਵੀਰ ਬਣਾਈ ਹੋਈ।
ਛੱਡ ਦੇ ਛੱਡ ਛੱਡ ਦੇ ਛੱਡ ਲੈ ਵੀ ਦੇਖ ਸਕਦਾ ਨਾ।
ਇਹ ਆਹ ਦੇਖੋ ਜੀ, ਜਿਵੇਂ ਹੱਥ ਦਾ ਪੰਜਾ ਹੁੰਦਾ, ਇਹ ਰੱਬ ਦੇ ਆਟੋਮੈਟਿਕ ਬਣਾਏ ਹੋਏ ਨੇ, ਜਿਵੇਂ ਕਿ ਸਾਹਾ ਹੁੰਦਾ।
ਹੂੰ ਥੱਲੇ ਛੱਡੀ ਇਹਨੂੰ।
ਨਾ ਕੋਈ ਇਹ ਵੱਡੇ ਹੋਏ ਨਾ ਚੀਰੇ ਪਾਏ ਹੋਏ।
ਕਿੰਨੇ ਟਾਈਮ ਦਾ ਹੋ ਗਿਆ ਬੱਚਾ ਇਹ?
ਇਹ ਵੀਹ ਦਿਨਾਂ ਦਾ ਹੋ ਗਿਆ।
ਵੀਹ ਦਿਨਾਂ ਦਾ।
ਵੀਹ ਦਿਨਾਂ ਦਾ ਬੱਚਾ, ਬਹੁਤ ਅਕਲ ਦਾ ਸੱਚਾ।
ਲੈ ਲੈ ਵੀ ਐਕਟਿਵ ਆ ਨਾ ਪੂਰਾ ਵਧੀਆ।
ਹਾਂ ਜੀ, ਪੂਰਾ ਐਕਟਿਵ, ਸਾਰੇ ਮਾਲ ਚੋਂ ਐਕਟਿਵ ਬੱਚਾ।
ਹਾਂ ਲੈ ਵੀ।
ਧੰਨਵਾਦ ਕਰਦੇ ਹਾਂ ਬਾਈਆਂ ਦਾ, ਬਹੁਤ ਬਹੁਤ ਸ਼ੁਕਰੀਆ, ਕਦੇ ਫੇਰ ਮਿਲਾਂਗੇ।
ਹੂੰ ਠੀਕ ਆ ਬਾਈ ਜੀ, ਧੰਨਵਾਦ ਕਰਦੇ। ਆਇਓ ਬਾਈ, ਤੁਹਾਨੂੰ ਇੱਕ ਵਾਰ ਹੋਰ ਦਿਖਾ ਦਈਏ ਮਾਲ ਆਪਾਂ।
ਤੇ ਨਾਲ ਰੱਖਦੇ ਨੇ ਗਦੀਆਂ, ਸਭ ਤੋਂ ਵਧੀਆ ਗਦੀਆਂ ਇਹ, ਕਿਉਂਕਿ ਸਮਾਨ ਲੱਦਣ ਨੂੰ, ਕਿਉਂ ਰੋਟੀ ਪਾਣੀ ਦਾ ਸਮਾਨ ਕੋਈ ਜ਼ਿਆਦਾ ਲੈਣਾ, ਨਿਆਣਾ ਤੁਰਦਾ ਨਹੀਂ, ਉੱਤੇ ਲੱਦ ਦੇਣਾ।
ਹਾਂ ਵਧੀਆ। ਲੈ ਵੀ ਹਾਂ ਲੈ ਵੀ ਦਿਖਾ ਦੇ।
ਪਾਣੀ ਵੀ ਉੱਤੇ ਆ ਗਦੀਆਂ ਦੇ।
ਗਦੀਆਂ ਨੇ ਇੱਕ ਗਧੇ ਨੇ ਬਈ ਇਹ।
ਗਦੀਆਂ ਦੋ ਗਧੇ ਨੇ, ਇੱਕ ਗਧੀ ਹੈ।
ਦੋ ਗਧੇ ਨੇ, ਇੱਕ ਦੋ ਗਧੇ ਨੇ, ਇੱਕ ਗਧੀ ਆ। ਆਹ ਦੇਖ ਬੱਚੇ ਬਾਈ ਜੀ ਵਿੱਚ ਪਾਏ ਪਏ ਨੇ ਨਾ ਜਿਹੜੇ ਨਵੇਂ ਜੰਮੇ ਹੋਏ ਨੇ।
ਹਾਂ, ਇੱਕ ਕਾਣਾ ਗਧਾ ਹੈ,
ਲੈ ਵੀ ਦੇਖ ਸਕਦੇ ਹੋ ਨਾ।
ਇੱਕ ਕਾਣਾ ਗਧਾ ਜੀ ਇਹਨਾਂ ਚ।
ਹਾਂ ਬੱਚੇ ਬਾਈ ਵਿੱਚ ਪਾ ਰੱਖੇ ਨੇ।
ਹਾਂ,
ਲੈ ਵੀ ਇਦਾਂ ਇਹ ਬਾਈ ਚਾਰ ਦਿਨ ਨੇ ਲਗਭਗ ਪੰਜ ਪੰਜ ਛੇ ਛੇ ਮਹੀਨੇ, ਯਾਨੀ ਕਿ ਇਹ ਵੀ ਬਾਹਰ ਹੀ ਰਹਿੰਦੇ ਨੇ ਘਰ ਤੋਂ, ਹਨਾ ਰਾਜੂ?
ਘਰ ਤੋਂ ਬਾਹਰ ਹੀ, ਹਾਂ ਘਰ ਤੋਂ ਬਾਹਰ ਰਹਿੰਦੇ ਨੇ ਤੇ ਵਿਚਾਰੇ ਰੋਹੀ ਦੇ ਜੰਗਲੀ ਜਾਨਵਰ ਨੇ, ਜੰਗਲੀ ਜਾਨਵਰਾਂ ਵਰਗੇ ਹੀ ਬੰਦੇ ਨੇ।
ਘਰ ਤੋਂ ਬਾਹਰ ਹੀ ਰਹਿੰਦੇ ਨੇ। ਹਾਂ ਹੂੰ ਜਾਨਵਰਾਂ ਵਰਗੀ ਬੰਦੇ
ਤੇ ਉਹ ਬੰਦਾ ਦੋ ਕਿਲੋ ਆਲੂ ਖਾ ਕੇ ਬਾਣਾ 'ਚ ਤੇ ਨਾਲ ਪਸ਼ੂਆਂ ਦੇ ਆਲੂ ਖਾਂਦਾ, ਉਹ ਦੇਖ ਲਓ ਜੀ ਹੁਣ ਵੀ ਖਾਂਦਾ ਫਿਰਦਾ।
ਉਹੀ ਜਿਹੇ ਹੋ ਜਾਂਦੇ ਨੇ ਬੰਦੇ। ਸਹੀ ਗੱਲ ਹੈਗੀ,
ਤੇ ਆਲੂ ਖਾ ਕੇ ਟਾਈਮ ਕੱਟਦਾ, ਭੇਡਾਂ ਵੀ ਆਲੂ ਖਾਂਦੀਆਂ ਨੇ ਬਾਣਾ 'ਚ।
ਸਹੀ ਗੱਲ ਹੈ।
ਤੇ ਅੱਜ ਫਿਰਦੇ ਨੇ ਇਹ ਜ਼ਿਲ੍ਹਾ ਬਰਨਾਲਾ ਦੇ ਵਿੱਚ ਰਾਮਪੁਰਾ ਤਪਾ ਫੂਲ ਦੇ ਲਵੇ।
ਲਵੇ ਚੱਲ।
ਹਾਂਜੀ, ਇਹ ਰਾਜਸਥਾਨੀ ਬੰਦੇ ਨੇ ਤੇ ਉਹਦਾ ਅੱਜ ਕਿਤੇ, ਰਾਤ ਕਿਤੇ, ਕੱਲ ਨੂੰ ਕਿਤੇ, ਪਰਸੋਂ ਕਿਤੇ।
ਹੂੰ ਚੱਲ ਠੀਕ ਆ ਰਾਜੂ ਫਿਰ ਹਨਾ, ਧੰਨਵਾਦ ਬਾਈ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਕਿਵੇਂ ਲੱਗੀ ਵੀਡੀਓ ਕਮੈਂਟ ਜ਼ਰੂਰ ਕਰ ਦਿਓ। ਭੇਡਾਂ ਦੇਖ ਲਓ।
ਕਮੈਂਟ ਕਰਕੇ ਜਰੂਰ ਦੱਸਿਓ। ਤਰਸੇਮ ਸਿੰਘ ਧੂਰੀ ilti Lana ਸਾਡਾ, ਤੇ ਨਾਲ ਰਾਜੂ ਗੋਟ ਫਾਰਮ ਦਿੜਬਾ ਪੰਜਾਬ ਆਪਣਾ ਵੀ ਚੈਨਲ ਹੈ ਨਾਲ, Raju goat farm Dirba Punjab channel ਬਾਈ ਰਾਜੂ ਦਾ ਵੀ ਹੈ, ਤੇ ਸਾਡੇ ilti Lana dhuri ਤਰਸੇਮ ਸਿੰਘ, ਇਹਨਾਂ ਦੇ ਚੈਨਲ ਨੂੰ ਵੀ ਫੋਲੋ ਸ਼ੇਅਰ ਕਮੈਂਟ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਦੇਖੋ, ਤੇ ਨਾਲੇ ਰਾਜੂ ਗੋਟ ਫਾਰਮ ਦਿੜਬਾ ਪੰਜਾਬ।
ਧੰਨਵਾਦ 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 ਜੀ। ਹੂੰ ਕਰ ਲਓ subscribe. ਹੂੰ ਹਾਂਜੀ ਧੰਨਵਾਦ।
ਧੰਨਵਾਦ ਜੀ।